ਅੱਜ ਤੋਂ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸਥਿਤ ਕਿਸਾਨ ਹਵੇਲੀ ਦੇ ਕਮਰਿਆਂ ਦੀ ਆਨਲਾਈਨ ਬੁਕਿੰਗ ਸ਼ੁਰੂ ਕਰ ਦਿੱਤੀ ਗਈ ਹੈ। ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਸਰਦਾਰ ਹਰਚੰਦ ਸਿੰਘ ਬਰਸਟ ਵੱਲੋਂ ਅੱਜ ਸ੍ਰੀ ਅਨੰਦਪੁਰ ਸਾਹਿਬ ਵਿਖੇ ਸਥਿਤ ਕਿਸਾਨ ਹਵੇਲੀ ਵਿੱਚ ਆਨਲਾਈਨ ਬੁਕਿੰਗ ਲਈ ਵੈੱਬ ਪੋਰਟਲ ਲਾਂਚ ਕੀਤਾ ਗਿਆ। ਇਸ ਮੌਕੇ ਚੇਅਰਮੈਨ ਹਰਚੰਦ ਸਿੰਘ ਬਰਸਟ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਲਗਾਤਾਰ ਆਮ ਲੋਕਾਂ ਨੂੰ ਹਰ ਤਰ੍ਹਾਂ ਦੀਆਂ ਸਹੂਲਤਾਂ ਆਨਲਾਈਨ ਦੇਣ ਦੇ ਲਈ ਉਪਰਾਲੇ ਕਰ ਰਹੀ ਹੈ। ਉਨ੍ਹਾਂ ਦੱਸਿਆ ਕਿ ਪੰਜਾਬ ਮੰਡੀ ਬੋਰਡ ਵੱਲੋਂ ਕਿਸਾਨ ਹਵੇਲੀ ਦਾ ਨਵੀਨੀਕਰਨ ਕੀਤਾ ਗਿਆ ਹੈ, ਜਿਸ ਮੁਤਾਬਕ ਹੁਣ ਮੈਨੂਅਲ ਬੁਕਿੰਗ ਦੀ ਬਜਾਏ ਕੰਪਿਊਟਰਾਈਜ਼ਡ ਬੁਕਿੰਗ ਕੀਤੀ ਜਾਵੇਗੀ ਤੇ ਇਸ ਤੋਂ ਇਲਾਵਾ ਕਿਸਾਨ ਹਵੇਲੀ ਵਿੱਚ ਕਮਰਿਆਂ ਦੀ ਆਨਲਾਈਨ ਬੁਕਿੰਗ ਲਈ ਮੰਡੀ ਬੋਰਡ ਵੱਲੋਂ ਆਪਣਾ ਸਾਫਟਵੇਅਰ ਤਿਆਰ ਕੀਤਾ ਗਿਆ ਹੈ। ਆਨਲਾਈਨ ਬੁਕਿੰਗ ਸ਼ੁਰੂ ਹੋਣ ਨਾਲ ਦੇਸ਼ ਵਿਦੇਸ਼ ਤੋਂ ਸ੍ਰੀ ਅਨੰਦਪੁਰ ਸਾਹਿਬ ਆਉਣ ਵਾਲੇ ਸ਼ਰਧਾਲੂਆਂ ਤੇ ਸੈਲਾਨੀਆਂ ਨੂੰ ਬਹੁਤ ਲਾਭ ਮਿਲੇਗਾ। ਉਨ੍ਹਾਂ ਦੱਸਿਆ ਕਿ ਕਿਸਾਨ ਹਵੇਲੀ ਦੇ ਕਮਰਿਆਂ ਦਾ ਕਿਰਾਇਆ ਵੀ ਬਹੁਤ ਘੱਟ ਰੱਖਿਆ ਗਿਆ ਹੈ ਤਾਂ ਕਿ ਹਰ ਇੱਕ ਦੀ ਪਹੁੰਚ ਵਿੱਚ ਹੋ ਸਕੇ। ਇਸ ਮੌਕੇ ਉਹਨਾਂ ਵੱਲੋਂ ਪੌਦਾ ਰੋਪਣ ਵੀ ਕੀਤਾ ਗਿਆ। PB prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਅ, ਕਿਸਾਨ ਹਵੇਲੀ ਨੂੰ ਅਸੀਂ ਆਨਲਾਈਨ ਬੁਕਿੰਗ ਸ਼ੁਰੂ ਕੀਤੀ ਹੈ ਔਰ ਇਹਦੀ ਰੈਨੋਵੇਸ਼ਨ ਕਰਾਈ ਹੈ। ਪੱਚੀ ਸਾਲਾਂ ਬਾਅਦ ਅ, ਹਰ ਤਰ੍ਹਾਂ ਇਹਨੂੰ ਡੈਕੋਰੇਟ ਕੀਤਾ ਗਿਆ, ਕੋਈ ਨਵੇਂ ਪਰਦੇ ਵਗੈਰਾ, ਫਰਨੀਚਰ ਵਗੈਰਾ ਔਰ ਇਹਦੀ ਵਾਈਟ ਵਾਸ਼, ਸਾਰਾ ਇਹਦੀ ਜਿੱਥੇ ਟੁੱਟ ਮੁਰੰਮਤ ਕਰਕੇ, ਰੈਨੋਵੇਟ ਕਰਕੇ ਇਹਨੂੰ ਆਨਲਾਈਨ ਬੁਕਿੰਗ ਚਾਲੂ ਕੀਤੀ ਹੈ ਤਾਂ ਕਿ ਪੂਰੇ ਪੰਜਾਬ ਦੇ, ਪੂਰੇ ਦੁਨੀਆ ਦੇ ਲੋਕ ਜੇ ਇੱਥੇ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਸੌਖ ਰਹੇ। ਉਹ ਇੱਥੇ ਰੇਟ ਬੜੇ ਘੱਟ ਨੇ। ਕਿਸੇ ਵੀ ਹੋਟਲ ਦੇ ਵਿੱਚ ਤੁਸੀਂ ਚਲੇ ਜਾਓ, ਅੱਠ ਦਸ ਹਜ਼ਾਰ ਤੋਂ ਘੱਟ ਕੋਈ ਕਮਰਾ ਨਹੀਂ ਮਿਲਦਾ। ਇੱਥੇ ਪੰਦਰਾਂ ਸੌ, ਦੋ ਹਜ਼ਾਰ, ਤੇਈ ਸੌ ਤੱਕ ਦਾ ਵਧੀਆ ਤੋਂ ਵਧੀਆ ਕਮਰੇ ਮਿਲਦੇ ਨੇ ਔਰ ਵਧੀਆ ਕੁਆਲਿਟੀ ਦੀ ਇੱਥੇ ਅ, ਅ, ਤੁਹਾਨੂੰ ਫਰਨੀਚਰ ਮਿਲਦਾ ਤੇ ਫਿਰ ਖਾਣਾ ਵਧੀਆ ਕੁਆਲਿਟੀ ਦਾ ਮਿਲਦਾ। ਇੱਥੇ ਸਾਰਾ ਅਸੀਂ ਸਸਤੇ ਰੇਟਾਂ 'ਚ ਦੇ ਰਹੇ ਹਾਂ ਤਾਂ ਕਿ ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਦੇ ਲੋਕਾਂ ਨੂੰ ਫਾਇਦਾ ਹੋਵੇ। ਅਸੀਂ ਕਿਸਾਨ ਭਵਨ ਦੀ ਬੁਕਿੰਗ ਆਨਲਾਈਨ ਸ਼ੁਰੂ ਕੀਤੀ ਹੈ। ਉਹਦੇ ਨਾਲ ਸਾਨੂੰ ਕਾਫੀ ਇਨਕਮ ਦੇ ਵਿੱਚ ਫਾਇਦਾ ਹੋਇਆ, ਦਸ ਗਿਆਰਾਂ ਗੁਣਾ ਇਨਕਮ ਵਧੀ ਹੈ ਸਾਡੀ ਅੱਗੇ ਨਾਲੋਂ। ਇੱਥੇ ਤਾਂ ਹੁਣ ਬੰਦ ਵਰਗਾ ਹੀ ਕੰਮ ਸੀਗਾ, ਹੁਣ ਇਹਨੂੰ ਦੁਬਾਰਾ ਅਸੀਂ ਰੈਨੋਵੇਟ ਕਰਕੇ ਚਾਲੂ ਕਰ ਰਹੇ ਹਾਂ। ਕਿਸਾਨ ਭਵਨ ਵੀ ਪਹਿਲਾਂ ਬੰਦ ਵਰਗਾ ਹੀ ਸੀ, ਉਹਨੂੰ ਰੈਨੋਵੇਟ ਕਰਕੇ ਹੀ ਚਾਲੂ ਕੀਤਾ। ਤੇ ਇਸੇ ਤਰ੍ਹਾਂ ਮੰਡੀ ਬੋਰਡ ਦੇ ਜਿੰਨੇ ਵੀ ਹੋਰ ਸਾਡੇ ਗੈਸਟ ਹਾਊਸ ਨੇ ਪੰਜਾਬ 'ਚ, ਉਹਨਾਂ ਨੂੰ ਅਸੀਂ ਰੈਨੋਵੇਟ ਕਰਕੇ ਚਾਲੂ ਕਰਾਂਗੇ।
ਤੁਸੀਂ ਮੰਡੀਆਂ।